ਤੇ ਜਿਵੇਂ ਆਪਾਂ ਕਿਹਾ ਸੀਗਾ ਪਹਿਲਾਂ ਵੀਰ ਜੀ ਕਿ ਇਹ ਇੱਕ ਟੌਪਿਕ ਦਾ ਪੈਕਟ ਤੇ ਇੱਕ ਲੀਡਰ ਦਾ ਪੈਕਟ ਪਾ ਕੇ ਵੀਰ ਨੇ ਸਪਰੇਅ ਕੀਤੀ ਸੀਗੀ ਗੁੱਲੀ ਡੰਡੇ ਦੀ। ਤੇ ਮੈਂ ਪਹਿਲੀ ਵੀਡੀਓ ਦੇ ਵਿੱਚ ਇਹ ਚੀਜ਼ ਕਹੀ ਸੀਗੀ ਕਿ ਇਹ ਗੁੱਲੀ ਡੰਡਾ ਪੂਰੀ ਤਰ੍ਹਾਂ ਨਹੀਂ ਮਰੂਗਾ, ਖਦਸ਼ਾ ਮੈਂ ਜਤਾਇਆ ਸੀਗਾ। ਤੇ ਆਪਾਂ ਦੇਖ ਸਕਦੇ ਹਾਂ ਹੁਣ ਸਾਫ਼ ਤੌਰ ਤੇ ਕਿ ਜਿਵੇਂ ਉੱਪਰੋਂ ਤਾਂ ਪੱਤੇ ਪੀਲੇ ਪੈ ਗਏ ਬਿਲਕੁਲ ਇਹਦੇ, ਪਰ ਜੜ੍ਹਾਂ ਇਹਦੀਆਂ ਜਿਹੜੀਆਂ ਹੈਗੀਆਂ ਨੇ ਅਜੇ ਵੀ ਹਰੀਆਂ ਨੇ ਜੀ। ਤੇ ਜਿੱਥੇ ਦਵਾਈ ਨਹੀਂ ਪਈ ਉੱਥੇ ਤਾਂ ਬਿਲਕੁਲ ਹੀ ਗੁੱਲੀ ਡੰਡੇ ਨੂੰ ਕੋਈ ਅਸਰ ਨਹੀਂ ਹੈਗਾ। ਮੈਂ ਤੁਹਾਨੂੰ ਦਿਖਾਉਣਾ, ਜਿਵੇਂ ਹੁਣ ਇਹ ਹੈਗੀ ਆ ਦੈੜੀ, ਤਾਂ ਇੱਥੇ ਆਪਾਂ ਦੇਖ ਸਕਦੇ ਹਾਂ ਕਿ ਗੁੱਲੀ ਡੰਡੇ ਨੂੰ ਕੋਈ ਅਸਰ ਹੀ ਨਹੀਂ ਹੋਇਆ, ਸਾਰੇ ਦਾ ਸਾਰਾ ਹਰਾ ਖੜਾ ਬਿਲਕੁਲ, ਮਾੜਾ ਮੋਟਾ ਉੱਤੋਂ ਕੋਈ ਪੱਤਾ ਪੀਲਾ ਪਿਆ ਇਹਦਾ। ਤੇ ਇੱਕ ਤਾਂ ਇਹ ਸਪਰੇਅ ਬਾਈ ਨੇ ਬਹੁਤ ਲੇਟ ਕੀਤੀ ਹੈ, ਕਿਉਂਕਿ ਇੰਨੇ ਵੱਡੇ ਗੁੱਲੀ ਡੰਡੇ ਨੂੰ ਇਹ ਉਨੀ ਚੰਗੀ ਤਰ੍ਹਾਂ ਕਾਬੂ ਨਹੀਂ ਕਰ ਸਕਦੀ ਹੈਗੀ ਜਿਹੜੀ ਆਪਣੀ ਲੀਡਰ ਜਾਂ ਟੌਪਿਕ ਦਵਾਈ ਹੈ। ਇੱਥੋਂ ਵੀ ਦੇਖ ਸਕਦੇ ਹਾਂ ਸਾਰਾ ਦਾ ਸਾਰਾ ਗੁੱਲੀ ਡੰਡਾ ਜਿਹੜਾ ਹਰਾ ਖੜਾ ਜੀ। ਤੇ ਬਾਕੀ ਇਹਨਾਂ ਨੇ ਸਪਰੇਅ ਜਿਹੜੀ ਹੈ ਉਹਦੇ ਨਾਲ ਕੀਤੀ ਸੀਗੀ, ਮੈਂ ਤੁਹਾਨੂੰ ਦੱਸਿਆ ਸੀਗਾ ਆਪਣੇ ਜਿਹੜਾ ਬੜਾ ਪੰਪ ਹੁੰਦਾ ਹੈ ਬੈਟਰੀ ਵਾਲਾ, ਤੇ ਉਹਦੇ ਨਾਲ ਜਿੱਥੇ ਜਿੱਥੇ ਪੈ ਗਈ ਉੱਥੇ ਉੱਥੇ ਪੀਲਾ ਪੈ ਗਿਆ ਗੁੱਲੀ ਡੰਡਾ, ਤੇ ਜਿੱਥੇ ਨਹੀਂ ਪਿਆ ਉੱਥੇ ਕੋਈ ਅਸਰ ਨਹੀਂ ਹੋਇਆ। ਤੇ ਪਾਣੀ ਦੀ ਮਾਤਰਾ ਵੀ ਪਤਾ ਨਹੀਂ ਕਿੰਨੀ ਲੱਗੀ ਹੈ, ਮੇਰੀ ਗੱਲ ਨਹੀਂ ਹੋਈ ਉਹਨਾਂ ਨਾਲ ਕਿ ਕਿੰਨਾ ਪਾਣੀ ਲਾਇਆ ਤੁਸੀਂ। ਤੇ ਜਾਂ ਤਾਂ ਆਪਾਂ ਇੱਥੇ ਇਹਨਾਂ ਨੇ ਕਰਨੀ ਸੀਗੀ ਕੋਈ ਐਕਸੀਅਲ ਜਾਂ ਐਟਲਾਂਟਿਸ ਵਗੈਰਾ, ਜਦੋਂ ਇੰਨੀ ਇੰਨੀ ਵੱਡੀ ਕਣਕ ਤੇ ਕਰਨੀ ਸੀ। ਤੇ ਜੇ ਇਹ ਕਰਨੀ ਵੀ ਸੀਗੀ ਤਾਂ ਜਿਹੜਾ ਹੈਂਡ ਪੰਪ ਹੁੰਦਾ ਉਹਦੇ ਨਾਲ ਜਾਂ ਫਿਰ ਇਹਦੇ ਨਾਲ ਬੈਟਰੀ ਵਾਲੇ ਨਾਲ ਵੀ ਕਰਨੀ ਸੀਗੀ, ਤਾਂ ਇਹਨਾਂ ਨੂੰ ਕਰਨੀ ਚਾਹੀਦੀ ਸੀਗੀ ਕੱਟ ਵਾਲੀ ਨੋਜ਼ਲ ਲਾ ਕੇ ਨੀਚੇ ਨੂੰ ਕੱਟ ਕਰਕੇ ਨਾ, ਅਗਰ ਪਾਣੀ ਜ਼ਿਆਦਾ ਲਾ ਕੇ ਸਪਰੇਅ ਕਰਦੇ ਤਾਂ ਜਿਹੜੇ ਹਿਸਾਬ ਨਾਲ ਇਹ ਗੁੱਲੀ ਡੰਡਾ ਹੁਣ ਜਿਵੇਂ ਮਰਿਆ ਹੈਗਾ ਉੱਪਰੋਂ, ਤਾਂ ਇਹ ਮਰ ਸਕਦਾ ਸੀਗਾ। ਬਸ ਗਲਤੀ ਉਹੀ ਹੈ ਕਿ ਆਪਾਂ ਤਰੀਕਾ ਜਿਹੜਾ ਸਹੀ ਨਹੀਂ ਅਪਣਾਇਆ ਇਹਨਾਂ ਨੇ, ਤੇ ਉਹਦੇ ਕਰਕੇ ਗੁੱਲੀ ਡੰਡਾ ਪ੍ਰੋਪਰ ਆਪਾਂ ਨਹੀਂ ਕਹਿ ਸਕਦੇ ਕਿ ਹੱਲ ਹੋ ਗਿਆ ਇਹਦਾ। ਤੇ ਇਹ ਮੈਨੂੰ ਲੱਗਦਾ ਦੂਜਾ ਵੀ ਜਿਹੜਾ ਉੱਪਰੋਂ ਉੱਪਰੋਂ ਮੱਚਿਆ ਹੋਇਆ ਇਹ ਵੀ ਦੁਬਾਰਾ ਚੱਲ ਪਊਗਾ ਜੀ ਆਉਣ ਵਾਲੇ ਦਿਨਾਂ ਦੇ ਵਿੱਚ। ਤੇ ਆਪਣਾ ਕਹਿਣ ਦਾ ਮਤਲਬ ਇਹੀ ਹੈ ਬਸ ਕਿ ਢੰਗ ਆਪਾਂ ਨੂੰ ਬਿਲਕੁਲ ਸਹੀ ਪ੍ਰੋਪਰ ਵਰਤਣਾ ਚਾਹੀਦਾ ਜਦੋਂ ਵੀ ਆਪਾਂ ਨੇ ਸਪਰੇਅ ਕਰਨੀ ਹੈ, ਤੇ ਨਹੀਂ ਤਾਂ ਫਿਰ ਇਹ ਕੋਈ ਫਾਇਦਾ ਨਹੀਂ ਹੈਗਾ ਇੱਦਾਂ ਸਪਰੇਅ ਕੀਤੀ ਦਾ।
ਤੇ ਹੁਣ ਮੈਂ ਤੁਹਾਨੂੰ ਇੱਥੇ ਦੁਬਾਰਾ ਫੇਰ ਦਿਖਾਉਂਦਾ ਕਿ ਦੇਖੋ ਕਿਤੇ ਤਾਂ ਬਿਲਕੁਲ ਹੀ ਦਵਾਈ ਨਹੀਂ ਪਈ ਹੈਗੀ। ਜਿਵੇਂ ਹੁਣ ਇੱਥੇ ਆ ਕਿੱਡਾ ਕਿੱਡਾ ਗੁੱਲੀ ਡੰਡਾ ਹੈ ਨਾ, ਇਹਦੇ ਉੱਤੇ ਦਵਾਈ ਹੀ ਨਹੀਂ ਪਈ ਹੋਈ ਬਿਲਕੁਲ ਵੀ, ਇਹ ਸਾਰੇ ਦਾ ਹੀ ਸਾਰਾ ਉਵੇਂ ਹੀ ਖੜ੍ਹਾ ਇਹ। ਤੇ ਚਲੋ ਸਲਾਹ ਦੇਵਾਂਗੇ ਵੀਰ ਨੂੰ ਵੀ ਅੱਗੇ ਤੋਂ ਇਸ ਹਿਸਾਬ ਨਾਲ ਕਰ ਲਿਆ ਕਰੋ। ਤੇ ਮੰਨਣੀ ਜਾਂ ਨਾ ਮੰਨਣੀ ਤਾਂ ਦੇਖੋ ਅਗਲੇ ਦਾ ਕੰਮ ਹੈਗਾ। ਤੇ ਉਸ ਦਿਨ ਵੀ ਸਪਰੇਅ ਕਰ ਗਏ ਸੀਗੇ ਜਦੋਂ ਮੈਂ ਦੇਖਿਆ ਨਾ, ਇਹ ਸਪਰੇਅ ਲਾਸਟ ਹੀ ਢੋਲੀ ਕਰ ਰਿਹਾ ਸੀਗਾ ਉਹਨਾਂ ਦਾ ਨੌਕਰ। ਤੇ ਮੈਂ ਕਿਹਾ ਚਲੋ ਹੁਣ ਤਾਂ ਕਰ ਹੀ ਦਿੱਤੀ, ਹੁਣ ਤਾਂ ਕੀ ਹੋ ਸਕਦਾ ਹੈ ਨਾ। ਦੇਖ ਸਕਦੇ ਆਪਾਂ ਕਿ ਜਿੱਥੇ ਦਵਾਈ ਨਹੀਂ ਪਈ ਉੱਥੇ ਤਾਂ ਕੋਈ ਗੁੱਲੀ ਡੰਡੇ ਨੂੰ ਆਸਰਾ ਹੀ ਨਹੀਂ ਹੈਗਾ, ਸਾਰਾ ਹੀ ਸਾਰਾ ਉਵੇਂ ਖੜ੍ਹਾ। ਠੀਕ ਹੈ ਜੀ ਕਿਸਾਨ ਵੀਰੋ, ਆਪਣਾ ਬਸ ਇਹੀ ਦਿਖਾਉਣ ਦਾ ਹੀ ਮਕਸਦ ਸੀਗਾ ਕਿ ਆਪਾਂ ਨੂੰ ਢੰਗ ਜਿਹੜਾ ਸਹੀ ਵਰਤਣਾ ਚਾਹੀਦਾ। ਤੇ ਫਿਰ ਦੇਖ ਲਾਂਗੇ ਇੱਕ ਵਾਰ ਜੇ ਜਿਹੜਾ ਇਹ ਪੀਲਾ ਪਿਆ ਹੈਗਾ, ਅਗਰ ਇਹ ਮਰਦਾ ਜਾਂ ਨਹੀਂ ਮਰਦਾ, ਜੇ ਦਸ ਕੁ ਦਿਨਾਂ ਤੱਕ ਆਪਾਂ ਫੇਰ ਚੱਕਰ ਲੱਗਿਆ ਫੇਰ ਦੇਖਾਂਗੇ ਇਹਨੂੰ। ਸੋ ਵੀਡੀਓ ਦੇਖਣ ਵਾਸਤੇ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਜੀ।